ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਤੁਹਾਡੇ ਲਈ ਆਫਰਾਂ ਲੈ ਕੇ ਆਉਂਦੇ ਰਹਿੰਦੇ ਆ। ਸੋ ਬਹੁਤ ਵਧੀਆ ਆਫਰ ਅੱਜ ਦੇ ਲਈ ਆਪਾਂ ਤੁਹਾਡੇ ਲਈ ਲੈ ਕੇ ਆਏ, ਜਿਹੜੀ ਘਰਾਂ ਦੇ ਵਿੱਚ ਡੇਲੀ ਯੂਜ਼ ਹੋਣ ਵਾਲਾ ਸਾਬਣ, ਭਾਂਡੇ ਮਾਂਜਣ ਦੇ ਲਈ ਭਾਂਡਿਆਂ ਵਾਲਾ ਸਾਬਣ ਆ ਪਤੰਜਲੀ ਦਾ। ਤੇ ਬਹੁਤ ਮਤਲਬ ਡਿਮਾਂਡ ਹੈ ਇਹਦੀ, ਯਾਨੀ ਕਿ ਸਾਡੇ ਕੋਲੋਂ ਜਿਹੜਾ ਵੀ ਗਾਹਕ ਇਹ ਸਾਬਣ ਲੈਣ ਆਉਂਦਾ, ਤਕਰੀਬਨ 10 ਪੀਸ, 15 ਪੀਸ, 20 ਪੀਸ ਆਈਂ ਡਿਮਾਂਡ ਕਰਦਾ ਇਸ ਸਾਬਣ ਦੀ। ਤੇ ਮਤਲਬ ਪੰਜ ਚਾਰ ਤੋਂ ਘੱਟ ਤਾਂ ਕੋਈ ਲੈਣ ਆਉਂਦਾ ਹੀ ਨਹੀਂ। ਇਹ ਸਾਬਣ ਦੀ ਇੰਨੀ ਜ਼ਿਆਦਾ ਸੇਲ ਆ, ਬਹੁਤ ਵਧੀਆ ਸਾਬਣ ਵਿਕਦਾ। ਸੋ ਆਪਾਂ ਆਫਰਾਂ ਲੈ ਕੇ ਆਏ ਆ ਇਹ ਸਾਬਣ ਦੇ ਉੱਤੇ। ਕੋਈ ਵੀ ਗਾਹਕ ਆਪਣੇ ਕੋਲੇ 31 ਦਸੰਬਰ ਤੱਕ, 31 ਦਸੰਬਰ ਤੱਕ ਇਹ ਸਾਬਣ ਲਏਗਾ 10 ਟਿੱਕੀਆਂ, ਤਾਂ 100 ਰੁਪਏ ਦੀਆਂ 10 ਟਿੱਕੀਆਂ, ਇੱਕ ਟਿੱਕੀ ਬਿਲਕੁਲ ਫ੍ਰੀ ਦੇ ਦੇਣੀ ਆਪਾਂ ਨਾਲ। ਕਹਿਣ ਦਾ ਭਾਵ ਕਿ 100 ਰੁਪਏ ਦੀਆਂ 11 ਟਿੱਕੀਆਂ ਦੇ ਦੇਣੀਆਂ 10 MRP ਵਾਲੀਆਂ। ਸੋ ਇਹ ਆਫਰ ਦਾ ਵੀ ਵੱਧ ਤੋਂ ਵੱਧ ਫਾਇਦਾ ਲਿਓ, ਕਿਉਂਕਿ ਇਹ ਸਾਬਣ ਕਾਫੀ ਵੀਰਾਂ ਨੇ ਕਿਹਾ ਕਿ ਤੁਸੀਂ ਇਹ ਸਾਬਣ ਵੀ ਸਾਨੂੰ ਪੂਰਾ ਕੋਈ ਸਕੀਮ ਦੇ ਦਿਓ ਇਹਦੇ ਤੇ, ਕਿਉਂਕਿ 10-10, 15-15 ਟਿੱਕੀਆਂ ਸਾਡੇ ਕੋਲੋਂ ਲੈ ਜਾਂਦੇ ਆ। ਸੋ ਇਸ ਕਰਕੇ ਆਪਾਂ 10 ਟਿੱਕੀਆਂ ਦੇ ਨਾਲ ਇੱਕ ਟਿੱਕੀ ਬਿਲਕੁਲ ਫ੍ਰੀ ਦੇ ਦੇਣੀ ਆ। 31 ਦਸੰਬਰ ਤੱਕ ਆਫਰ ਦਾ ਵੱਧ ਤੋਂ ਵੱਧ ਫਾਇਦਾ ਜ਼ਰੂਰ ਲਵੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।